ਜੀਕੇ ਕੁਐਸਚਨ ਬਸੀਰ ਅਲੀ। ਪਹਿਲਾ ਸਵਾਲ, ਬਸੀਰ ਅਲੀ ਦਾ ਜਨਮ ਕਿਹੜੇ ਸ਼ਹਿਰ ਵਿੱਚ ਹੋਇਆ ਸੀ? ਮੁੰਬਈ, ਹੈਦਰਾਬਾਦ, ਦਿੱਲੀ, ਬੈਂਗਲੁਰੂ। ਇਸ ਸਵਾਲ ਦਾ ਸਹੀ ਉੱਤਰ ਹੈ ਹੈਦਰਾਬਾਦ। ਦੂਜਾ ਸਵਾਲ, ਬਸੀਰ ਅਲੀ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕਿਸ ਰਿਐਲਿਟੀ ਸ਼ੋਅ ਤੋਂ ਕੀਤੀ ਸੀ? M T V Roadies Rising, Splitsvilla, Bigg Boss, Khatron Ke Khiladi. ਇਸ ਸਵਾਲ ਦਾ ਸਹੀ ਉੱਤਰ ਹੈ M T V Roadies Rising। ਤੀਜਾ ਸਵਾਲ, ਬਸੀਰ ਅਲੀ ਕਿਸ ਰਿਐਲਿਟੀ ਸ਼ੋਅ ਸੀਜ਼ਨ ਦਸ ਦਾ ਜੇਤੂ ਰਿਹਾ ਹੈ? M T V Roadies, M T V Splitsvilla, Ace of Spades, India's Next Top Model. ਇਸ ਸਵਾਲ ਦਾ ਸਹੀ ਉੱਤਰ ਹੈ M T V Splitsvilla। ਚੌਥਾ ਸਵਾਲ, ਬਸੀਰ ਅਲੀ ਨੇ ਸਾਲ ਦੋ ਹਜ਼ਾਰ ਤੇਈ ਵਿੱਚ ਕਿਸ ਪ੍ਰਸਿੱਧ ਟੀਵੀ ਸੀਰੀਅਲ ਨਾਲ ਆਪਣਾ ਐਕਟਿੰਗ ਡੈਬਿਊ ਕੀਤਾ? ਕੁਮਕੁਮ ਭਾਗਿਆ, ਕੁੰਡਲੀ ਭਾਗਿਆ, ਅਨੁਪਮਾ, ਯੇ ਰਿਸ਼ਤਾ ਕਿਆ ਕਹਿਲਾਤਾ ਹੈ। ਇਸ ਸਵਾਲ ਦਾ ਸਹੀ ਉੱਤਰ ਹੈ ਕੁੰਡਲੀ ਭਾਗਿਆ। ਪੰਜਵਾਂ ਸਵਾਲ, ਕੁੰਡਲੀ ਭਾਗਿਆ ਵਿੱਚ ਬਸੀਰ ਅਲੀ ਦੇ ਕਿਰਦਾਰ ਦਾ ਨਾਮ ਕੀ ਹੈ? ਕਰਨ ਲੁਥਰਾ, ਰਿਸ਼ਭ ਲੁਥਰਾ, ਸ਼ੌਰਿਆ ਲੂਥਰਾ, ਪ੍ਰਿਥਵੀ ਮਲਹੋਤਰਾ। ਇਸ ਸਵਾਲ ਦਾ ਸਹੀ ਉੱਤਰ ਹੈ ਸ਼ੌਰਿਆ ਲੁਥਰਾ। ਛੇਵਾਂ ਸਵਾਲ, reality show Ace of Space ਵਿੱਚ ਬਸੀਰ ਅਲੀ ਕਿਹੜੇ ਸਥਾਨ 'ਤੇ ਰਿਹਾ ਸੀ? ਜੇਤੂ, ਪਹਿਲਾ ਰਨਰ ਅੱਪ, ਦੂਜਾ ਰਨਰ ਅੱਪ, ਟੌਪ ਫਾਈਵ।
ਇਸ ਸਵਾਲ ਦਾ ਸਹੀ ਉੱਤਰ ਹੈ ਪਹਿਲਾ ਰਨਰ ਅਪ। ਸੱਤਵਾਂ ਸਵਾਲ, ਬਸੀਰ ਅਲੀ ਮਨੋਰੰਜਨ ਇੰਡਸਟਰੀ ਵਿੱਚ ਆਉਣ ਤੋਂ ਪਹਿਲਾਂ ਕਿਸ ਖੇਡ ਨਾਲ ਜੁੜਿਆ ਹੋਇਆ ਸੀ? Cricket, football, basketball, tennis. ਇਸ ਸਵਾਲ ਦਾ ਸਹੀ ਉੱਤਰ ਹੈ ਫੁੱਟਬਾਲ। ਅੱਠਵਾਂ ਸਵਾਲ, ਬਸੀਰ ਅਲੀ ਨੇ M T V Splitsvilla ਦਸ ਕਿਸ ਦੇ ਨਾਲ ਮਿਲ ਕੇ ਜਿੱਤਿਆ ਸੀ? ਦਿਵਿਆ ਅਗਰਵਾਲ, ਨੈਣਾ ਸਿੰਘ, ਸਾਕਸ਼ੀ ਪ੍ਰਧਾਨ, ਅਕਸ਼ਤਾ ਸੋਨਵਾਨੇ। ਇਸ ਸਵਾਲ ਦਾ ਸਹੀ ਉੱਤਰ ਹੈ ਨੈਣਾ ਸਿੰਘ। ਨੌਵਾਂ ਸਵਾਲ, ਸਾਲ ਦੋ ਹਜ਼ਾਰ ਛੱਬੀ ਦੇ ਅੰਕੜਿਆਂ ਅਨੁਸਾਰ ਬਸੀਰ ਅਲੀ ਇੱਕ ਮਸ਼ਹੂਰ ਡੈਸ਼ ਵਜੋਂ ਜਾਣਿਆ ਜਾਂਦਾ ਹੈ: ਗਾਇਕ, ਅਦਾਕਾਰ ਅਤੇ ਪ੍ਰਭਾਵਕ, ਨਿਰਦੇਸ਼ਕ, ਰਾਜਨੀਤੀਵਾਨ। ਇਸ ਸਵਾਲ ਦਾ ਸਹੀ ਉੱਤਰ ਹੈ ਅਦਾਕਾਰ ਅਤੇ ਪ੍ਰਭਾਵਕ। ਦਸਵਾਂ ਸਵਾਲ, ਬਸੀਰ ਅਲੀ ਨੂੰ ਅਕਬਰ ਕਿਸ channel the king of reality shows ਕਿਹਾ ਜਾਂਦਾ ਹੈ? Star Plus, Colors T V, M T V, Zee T V. ਇਸ ਸਵਾਲ ਦਾ ਸਹੀ ਉੱਤਰ ਹੈ ਐਮ ਟੀ ਵੀ। Thanks.